ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ 5 ਫੱਗਣ 2016 ਬਿਕਰਮੀ, ਨਾਜਰ ਸਿੰਘ ਦੇ ਗ੍ਰਹਿ, ਪਿੰਡ ਮਾੜੀ, ਜ਼ਿਲ੍ਹਾ ਫਿਰੋਜ਼ਪੁਰ। ਆਓ ਬੜੇ ਪਿਆਰ ਨਾਲ ਸੁਣੀਏ। ਔਰ ਜੋ ਸੱਚੇ ਪਾਤਸ਼ਾਹ ਜੀ ਨੇ ਇਹ ਹਰ ਬਾਣੀ ਦੇ 24 ਗ੍ਰੰਥ ਲਿਖਾਏ ਗਏ ਹਨ, ਉਹਨਾਂ ਨੂੰ ਪੜ੍ਹਨਾ ਤੇ ਵਿਚਾਰਨਾ, ਵਿਚਾਰ ਕੇ ਆਪਣੇ ਉੱਤੇ ਲਾਗੂ ਕਰਨਾ। ਸੱਚੇ ਪਾਤਸ਼ਾਹ ਨੇ ਹਰ ਬਾਣੀ ਵਿੱਚ ਲਿਖਾਇਆ, ਮਨਮਤ ਜੀਵ ਤਿਆਗ, ਗੁਰਮਤ ਇੱਕ ਪਰਨਾਈਆ। ਹੁਕਮ ਕੀ ਹੈ ਸਾਨੂੰ? ਆਪਣੀ ਮਨ ਦੀ ਮੱਤ ਨੂੰ ਤਿਆਗਣਾ ਤੇ ਮੰਨਣਾ ਕਿਹਨੂੰ ਆ? ਗੁਰਮਤ ਨੂੰ। ਜੋ ਸਾਨੂੰ ਗੁਰੂ ਨੇ ਮੱਤ ਦਿੱਤੀ ਆ ਔਰ ਲਿਖਾਈ ਆ, ਸਮਝਾਈ ਆ ਔਰ ਅਰਥ ਕਰ ਕਰਕੇ ਵੀ ਦੱਸੇ ਹੋਏ ਆ, ਉਸ ਚੀਜ਼ ਨੂੰ ਆਪਾਂ ਲੈ ਕੇ ਚੱਲਣਾ, ਆਪਣੀ ਮਨਮਤ ਨਹੀਂ ਕਰਨੀ। ਮਨਮਤ ਜੀਵ ਤਿਆਗ, ਗੁਰਮਤ ਇੱਕ ਪਰਨਾਈਆ, ਆਤਮ ਅੰਤਰ ਇੱਕ ਵੈਰਾਗ, ਹਰ ਚਰਨ ਕਵਲ ਲਿਵ ਲਾਈਆ। ਕਿਉਂਕਿ ਜੇ ਅਸੀਂ ਹਰ ਦੇ ਚਰਨਾਂ ਨਾਲ ਲਿਵ ਲਾਉਂਦੇ ਹਾਂ ਤੇ ਸਾਡੀ ਆਤਮਾ ਜਿਹੜੀ ਆ ਉਹ ਵੈਰਾਗ ਵਿੱਚ ਆ ਜਾਂਦੀ ਹੈ। ਕਿ ਪਰਮਾਤਮਾ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖ, ਸਾਨੂੰ ਦੀਨ ਦੁਨੀਆ ਦੇ ਲੋਭ ਮੋਹ ਨਹੀਂ ਚਾਹੀਦੇ, ਕਿਉਂਕਿ ਪਾਰ ਕਿਨਾਰਾ ਜਿਹੜਾ ਹੋਣਾ ਤੇਰੀ ਚਰਨਾਂ ਦੀ ਲਿਵ ਨਾਲ ਹੀ ਹੋਣਾ। ਸੁਰਤੀ ਸੋਈ ਜਾਏ ਜਾਗ, ਆਲਸ ਨਿੰਦਰਾ ਪੜਦਾ ਲਾਈ। ਚਰਨ ਧੂੜੀ ਮਜ਼ਨ ਮਾਖ, ਗੁਰ ਚਰਨ ਦੁਆਰ ਨਹਾਈਆ। ਗੁਰ ਚਰਨਾਂ ਦੇ ਦੁਆਰ ਤੇ ਨਹਾਉਣਾ ਕਿਹੜਾ? ਬਾਹਰਲਾ ਨਹੀਂ, ਅੰਦਰਲੀ ਦੁਰਮਤ ਮੈਲ। ਜੇ ਅੰਦਰਲੀ ਦੁਰਮਤ ਮੈਲ ਨੂੰ ਅਸੀਂ ਛੱਡ ਦਿੰਦੇ ਹਾਂ ਤੇ ਫਿਰ ਅਸੀਂ ਉਹਦੇ ਸਤਿਗੁਰ ਦੀ ਚਰਨ ਧੂੜੀ ਨਾਲ ਨਹਾਉਣਾ।
ਝੂਠਾ ਨਾਤਾ ਵੇਖ ਸੱਜਣ ਸਾਕ, ਬਿਨ ਹਰ ਅਵਰ ਨਾ ਸੰਗ ਨਿਭਾਈਆ। ਕਿਉਂਕਿ ਇਹ ਸੰਸਾਰੀ ਨਾਤੇ ਸਾਡੇ ਨਾਲ ਸੰਗ ਨਹੀਂ ਨਿਭਣੇ। ਨਾਤਾ ਕਿਹਦਾ ਨਿਭਣਾ ਵਾ? ਉਸ ਪਰਮਾਤਮਾ ਦਾ, ਇੱਥੇ ਵੀ ਤੇ ਉੱਥੇ ਵੀ, ਜਿਹਨੇ ਸਾਨੂੰ ਹੁਣ ਤੋਂ ਲੈ ਕੇ ਅੰਤ ਤੱਕ ਆਪਣੇ ਚਰਨਾਂ ਦੇ ਨਾਲ ਰੱਖਣਾ ਔਰ ਚਰਨਾਂ ਵਿੱਚ ਹੀ ਨਿਵਾਸ ਦੇਣਾ। ਸ਼ਬਦ ਘੋੜੇ ਚੜ੍ਹਨਾ ਸਾਚੇ ਰਾਖ, ਨੌ ਦੁਆਰੇ ਪਾਰ ਕਰਾਈਆ। ਜਗਤ ਵਿਸੂਰੇ ਜਾਣ ਲਾਜ, ਗੁਰ ਪੂਰੇ ਦਰਸ਼ਨ ਪਾਈਆ। ਜੋਤ ਲਲਾਟੀ ਏਕਾ ਟਿੱਕਾ ਲਾਏ ਮਸਤਕ ਮਾਥ, ਨੂਰੋ ਨੂਰ ਨੂਰ ਰੁਸ਼ਨਾਈਆ। ਕਿਹੜਾ ਮਸਤਕ ਤੇ ਟਿੱਕਾ ਲਾਉਣਾ? ਉਸ ਪਰਮਾਤਮਾ ਦੇ ਚਰਨਾਂ ਦਾ, ਜਿਹੜਾ ਜੋਤ ਦਾ, ਜਿਹਨੇ ਸਾਡੀ ਜੋਤੀ ਨੂੰ ਰੁਸ਼ਨਾਈ ਕਰਨੀ ਹੈ। ਅਨਹਦ ਸ਼ਬਦ ਸੁਣਾਏ ਸਾਚੀ ਗਾਤ, ਘਰ ਮੰਦਰ ਤਾਲ ਵਜਾਈਆ। ਉਹ ਅਨਹਦ ਸ਼ਬਦ ਕਿਹੜਾ? ਜਿਹੜਾ ਅੰਦਰੇ ਅੰਦਰ ਹੀ ਚੱਲਦਾ ਰਹਿੰਦਾ, ਜਿਸ ਦੀ ਕੋਈ ਹੱਦ ਹੀ ਨਹੀਂ ਹੁੰਦੀ। ਏਕਾ ਮੰਤਰ ਸਤਿਗੁਰ ਨਾਉ ਪੂਜਾ ਪਾਠ, ਰਸਨਾ ਜਿਹਵਾ ਹਰ ਗੁਣ ਗਾਈਆ। ਕਿਉਂਕਿ ਮੰਤਰ ਕਿਹੜਾ ਵਾਗਾ? ਉਹੀ ਸਤਿਗੁਰ ਦਾ ਪੂਜਾ ਪਾਠ। ਪੂਜਾ ਪਾਠ ਕਿਹੜਾ ਸਾਨੂੰ ਦਿੱਤਾ ਹੈ? ਸੋਹੰਗ ਦਾ। ਸੋ ਪਰਮਾਤਮਾ ਹੰਗ ਆਤਮਾ, ਆਤਮਾ ਪਰਮਾਤਮਾ ਦਾ ਮਿਲਨ ਹੀ ਸੋਹੰਗ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦਿ ਜੁਗ ਜੁਗ ਗੁਰਮੁਖਾਂ ਦੇਵੇ ਸੱਚ ਸਲਾਹੀਆ। ਆਦਿ ਜੁਗਾਦਿ ਕਿਹੜੀ ਗੁਰਮੁਖਾਂ ਨੂੰ ਕੌਣ ਦਿੰਦਾ? ਪਰਮਾਤਮਾ ਸੱਚੀ ਸਲਾਹ ਹੀ ਦਿੰਦਾ। ਸੱਚੀ ਸਲਾਹ ਹੀ ਇਹ ਬਾਣੀ ਦੇ ਵਿੱਚ ਕਿੱਥੋਂ ਸ਼ੁਰੂ ਹੋਈ ਆ? ਮਨਮਤ ਜੀਵ ਤਿਆਗ ਗੁਰਮਤ ਇੱਕ ਪਰਨਾਈਆ। ਕਿਉਂਕਿ ਆਪਣੀ ਮਨਮਤ ਜਦੋਂ ਅਸੀਂ ਵਰਤਦੇ ਹਾਂ, ਉਦੋਂ ਸਾਡੇ ਵਿੱਚ ਡਿਸਟਰਬੈਂਸ ਕ੍ਰੀਏਟ ਹੁੰਦੀਆਂ, ਵਿਵਾਦ ਖੜ੍ਹੇ ਹੁੰਦੇ। ਜੇ ਗੁਰਮਤ ਤੇ ਰਹਿੰਦੇ ਹਾਂ ਤੇ ਗੁਰਮਤ ਨੇ ਸਾਨੂੰ ਇੱਕੋ ਹੀ ਮੱਤ ਦਿੱਤੀ ਹੋਈ ਆ, ਸਰਵ ਮਾਨਵ ਜਾਤੀ ਨੂੰ ਪਰਮਾਤਮਾ ਦਾ ਰੂਪ ਸਮਝ ਕੇ ਪਿਆਰ ਕਰਨਾ, ਜਿਹਦੇ ਵਿੱਚ ਸਾਰੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਵਿੱਚੇ ਆ ਜਾਂਦੇ, ਕਿਸੇ ਨਾਲ ਵੈਰ ਕਰਨਾ ਹੀ ਨਹੀਂ। ਏਕਾ ਜਪਣਾ ਹਰ ਹਰ ਨਾਉ, ਕਾਇਆ ਰੰਗਣ ਰੰਗ ਚੜ੍ਹਾਏਂਦਾ। ਹਰ ਕਾ ਨਾਮ ਜਪਣਾ ਤੇ ਉਹਨੇ ਸਾਨੀ ਇਸ ਕਾਇਆ ਨੂੰ ਰੰਗ ਦੇਣਾ।
ਮੇਲ ਮਿਲਾਵਾ ਅਗੰਮ ਅਥਾਉ, ਬੇਪਰਵਾਹੋ ਵੇਖ ਵਖਾਏਂਦਾ, ਵਸਣ ਹਾਰਾ ਕਾਇਆ ਨਗਰ ਗਰਾਉ, ਸਾਚਾ ਖੇੜਾ ਆਪ ਵਸਾਏਂਦਾ। ਕਿੱਥੇ ਵਸਦਾ ਪਰਮਾਤਮਾ? ਇਸ ਨਗਰ ਖੇੜੇ ਦੇ ਵਿੱਚ। ਨਗਰ ਖੇੜਾ ਕਿਹੜਾ? ਜਿਹੜਾ 3.5 ਹੱਥ ਦਾ ਸਾਡਾ ਸਰੀਰ ਹੈ। ਵਾਸ ਉਹਦਾ ਕਿੱਥੇ ਆ? ਸਾਡੀ ਦਸਮ ਦਵਾਰ ਦੇ ਉੱਤੇ। ਇੱਥੇ ਅਸੀਂ ਉਹਨੂੰ ਪਾਉਣਾ ਹੈ। ਔਰ ਉਹ ਕਦੋਂ ਮਿਲੇਗਾ? ਜਦੋਂ ਅਸੀਂ ਵਿਕਾਰਾਂ ਦੇ ਪਰਦੇ ਜਿਹੜੇ ਉਹਨਾਂ ਨੂੰ ਦੂਰ ਕਰਾਂਗੇ, ਦੂਰ ਕਰਕੇ ਪਾਸੇ ਕਰਾਂਗੇ ਤੇ ਪਰਮਾਤਮਾ ਦਾ ਸਾਨੂੰ ਆਪਣੇ ਆਪ ਹੀ ਦਰਸ਼ਨ ਹੋਣ ਲੱਗ ਪੈਣਗੇ। ਗੁਰਮੁਖ ਉਠਾਏ ਫੜ ਫੜ ਬਾਹੋਂ, ਸੋਇਆ ਲੋਕ ਮਾਤ ਕੋਇ ਰਹਿਣ ਨਾ ਪਾਏਂਦਾ। ਹੁਣ ਇੱਥੇ ਫੜ ਕੇ ਬਾਹੋਂ ਉਠਾਉਣਾ, ਆਪਣੇ ਚਰਨਾਂ ਨਾਲ ਲਾਉਣਾ। ਸੋਇਆ ਦਾ ਮਤਲਬ ਆ ਅਣਜਾਣ ਹੋਣਾ। ਉਹਨੇ ਆਪਣੀ ਜਾਣਕਾਰੀ ਦੇ ਕੇ ਸਾਨੂੰ ਜਾਗਰਤ ਕਰਨਾ। ਉਹ ਸੋ ਸੱਚੇ ਪਾਤਸ਼ਾਹ ਨੇ ਲਿਖਿਆ ਆ, ਇਸੇ ਕਰਕੇ ਲਿਖਾਇਆ ਕਿ ਮੈਂ ਆਪ ਫੜ ਕੇ ਬਾਹੋਂ ਉਠਾਉਣਾ ਹੈ। ਕਰੇ ਕਰਾਏ ਸੱਚ ਨਿਆਉ, ਸੱਚਖੰਡ ਵਾਸੀ ਫੇਰਾ ਪਾਏਂਦਾ। ਸੱਚ ਨਿਆਂ ਕਿਹਦੇ ਕੋਲ ਆ? ਪਰਮਾਤਮਾ ਦੇ ਕੋਲ। ਔਰ ਆਇਆ ਕਿਹੜਾ ਉਹ? ਸੱਚਖੰਡ ਵਾਸੀ। ਸੱਚਖੰਡ ਵਾਸੀ ਲੋਕ ਮਾਤ ਵਿੱਚ ਆਇਆ, ਆਣ ਕੇ ਸਾਨੂੰ ਚਰਨਾਂ ਨਾਲ ਲਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਆਪ ਸਮਝਾਏ। ਇਹ ਭਗਤਾਂ ਨੂੰ ਕੌਣ ਸਮਝਾ ਕੌਣ ਰਿਹਾ? ਪਰਮਾਤਮਾ ਖੁਦ ਆਪ।
ਐਸੇ ਹੀ, ਉਦਾਂ ਹੀ।
ਮਨ ਮਤ ਝੂਠਾ ਨਾਤਾ, ਕਲਯੁਗ ਕੂੜ ਰਿਹਾ ਕੁਰਲਾਈਆ। ਇੱਥੇ ਹੁਕਮ ਕੀ ਆ ਗਿਆ ਅਕਾਲ ਪੁਰਖ ਦਾ? ਸਾਡੀ ਮਨ ਦਾ ਮਤ ਦਾ ਜਿਹੜਾ ਮਨ ਮਤ ਕੀ ਆ, ਉਹ ਝੂਠਾ ਨਾਤਾ ਹੈ, ਉਹ ਕਲਯੁਗ ਦੀ ਕੂੜ ਕਿਰਿਆ ਦਾ। ਚਾਰੋਂ ਕੁੰਟ ਅੰਧੇਰੀ ਰਾਤਾ, ਸਾਚਾ ਚੰਦ ਨਾ ਕੋਈ ਚਮਕਾਈਆ। ਜੇ ਉਹ ਸਾਡੀ ਮਨਮਤ ਰਹੇਗੀ ਤੇ ਕਲਯੁਗ ਦਾ ਕੂੜ ਦਾ ਨਾਤਾ ਰਹੇਗਾ ਤੇ ਸਾਰੇ ਪਾਸੇ ਅੰਧੇਰ ਹੀ ਅੰਧੇਰ ਨਜ਼ਰ ਆਏਗਾ, ਕਿਉਂਕਿ ਸਾਚਾ ਚੰਦ ਉਦੋਂ ਹੀ ਸਾਨੂੰ ਨਜ਼ਰ ਆਉਣਾ ਜਦੋਂ ਅਸੀਂ ਗੁਰਮਤ ਨੂੰ ਅਪਣਾਵਾਂਗੇ। ਏਕਾ ਗੁਰ ਮੰਤਰ ਨਾਮ ਸੱਚੀ ਦਾਤਾ, ਸਤਿਗੁਰ ਨਾਨਕ ਗਿਆ ਸਮਝਾਈਆ। ਕਿਹੜੇ ਸੱਚਾ ਨਾਮ ਸਮਝਾਇਆ? ਸਤਿਨਾਮ, ਉਹਦਾ ਨਾਮ ਸੱਚਾ ਹੈ। ਗੁਰ ਗੋਬਿੰਦ ਚੜ੍ਹਾਏ ਸਾਚੇ ਗਾਥਾ, ਵਾਹਿਗੁਰੂ ਅੱਖਰ ਇੱਕ ਪੜ੍ਹਾਏਂਦਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਵਾਹਿਗੁਰੂ ਕਰਵਾਤਾ। ਲੈਣਾ ਦੇਣਾ ਚੁੱਕੇ ਅੱਠ ਤਾਤਾ, ਤਤਵ ਤਤ ਨਾ ਕੋਈ ਸਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਜੁਗ ਜੁਗ ਆਪਣਾ ਮਾਰਗ ਆਪੇ ਲਾਈਆ। ਜੁਗੋ ਜੁਗ ਪ੍ਰਮਾਤਮਾ ਮਾਰਗ ਆਪਣਾ ਆਪੇ ਹੀ ਲਾਉਂਦਾ।
ਸਾਚੀ ਕਰਨੀ ਕਾਰ, ਸਾਚੀ ਕਿਰਤ ਜਣਾਏਂਦਾ, ਚਾਰ ਵਰਨਾ ਇੱਕ ਪਿਆਰ, ਦੂਈ ਦਵੈਤੀ ਮੇਟ ਮਿਟਾਏਂਦਾ। ਇਹ ਹੁਕਮ ਕਿਹੜਾ ਆ ਗਿਆ ਹੈ ਗੁਰ ਦਾ? ਕਿ ਚੌਂ ਵਰਨਾਂ ਦੇ ਨਾਲ ਇੱਕੋ ਹੀ ਪਿਆਰ ਕਰਨਾ। ਸਾਰਿਆਂ ਨੇ ਦੂਈ ਦਵੈਤੀ ਕੀ ਕਰਨੀ ਹੈ? ਖਤਮ ਕਰਨੀ ਹੈ। ਇਹ ਸਾਡੀ ਕੀ ਹੈ? ਗੁਰਮਤ ਹੈ। ਤੀਜੇ ਨੇਤਰ ਇੱਕ ਦੀਦਾਰ, ਆਤਮਦਰਸ਼ੀ ਦਰਸ਼ ਦਿਖਾਏਂਦਾ, ਚੌਥੇ ਪਦ ਸੱਚੀ ਸਰਕਾਰ, ਘਰ ਸਾਚੇ ਮੇਲ ਮਿਲਾਏਂਦਾ। ਉਹਦਾ ਵਾਸ ਕਿੱਥੇ ਆ? ਚੌਥੇ ਪਦ ਦੇ ਵਿੱਚ। ਪੰਚਮ ਸੋਹੇ ਬੰਕ ਦਵਾਰ, ਪੰਚਮ ਆਪਣਾ, ਪੰਚਮ ਆਪਣਾ ਖੇਲ ਖਿਲਾਏਂਦਾ, ਸਰਬ ਜੀਆਂ ਦਾ ਸਾਂਝਾ ਯਾਰ, ਏਕੰਕਾਰਾ ਆਪ ਅਖਵਾਏਂਦਾ। ਜਿੰਨੇ ਸੰਸਾਰ ਦੇ ਵਿੱਚ ਜੀਵ ਆ 84 ਲੱਖ, ਸਾਰਿਆਂ ਦਾ ਪਰਮਾਤਮਾ ਉਹ ਇੱਕੋ ਹੀ ਆ ਔਰ ਸਾਰਿਆਂ ਦਾ ਹੀ ਸਾਂਝਾ। ਵਰਤੇ ਵਰਤਾਏ ਵਿੱਚ ਸੰਸਾਰ, ਆਦ ਅਨਾਦਿ ਵੇਸ ਵਟਾਏਂਦਾ। ਸਤ ਸਤਵਾਦੀ ਆਪਣੀ ਧਾਰ, ਬ੍ਰਹਮ ਬ੍ਰਹਮਾਦੀ ਆਪ ਜਣਾਏਂਦਾ। ਧੁਨ ਅਨਾਦ ਸੱਚੀ ਧੁਨਕਾਰ, ਆਤਮ ਅੰਦਰ ਆਪ ਸੁਣਾਏਂਦਾ। ਸੱਚੀ ਧੁਨਕਾਰ ਜਿਹੜੀ ਕਿਹੜੀ ਆ, ਉਹ ਸਾਡੀ ਆਤਮਾ ਨੂੰ ਸੁਣਾਈ ਦਿੰਦੀ ਜਿਹੜੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮਤਿ ਇੱਕ ਰਖਾਏਂਦਾ। ਇੱਥੇ ਫੇਰ ਸੱਚੇ ਪਾਤਸ਼ਾਹ ਨੇ ਕੀ ਕੀਤਾ ਵੀ ਗੁਰਮਤਿ ਹੀ ਰੱਖਣੀ ਜਿਹੜੀ ਗੁਰਮਤਿ ਦਿੱਤੀ ਗਈ ਆਪਾਂ। ਮਨ ਮਤ ਨਾਤਾ ਦੇਣਾ ਤੋੜ, ਗੁਰਸਿੱਖ ਸਿੱਖ ਸਮਝਾਈਆ। ਇੱਥੇ ਹਜ਼ੂਰ ਨੇ ਕੀ ਸਾਨੂੰ ਸਿੱਖਿਆ ਸਮਝਾ ਦਿੱਤੀ ਗਈ ਹੈ ਕਿ ਮਨ ਮਤ ਦਾ ਨਾਤਾ ਤੋੜਨਾ ਹੈ, ਕਿਉਂਕਿ ਮਨ ਮਤ ਜਿਹੜੀ ਸਾਡੀ ਆਪਣੀ ਮਰਜ਼ੀਆਂ ਦੀ ਆ ਜਾਂਦੀ ਹੈ, ਮੇਰੀ ਹੋਰ ਹੋਏਗੀ, ਤੁਹਾਡੀ ਹੋਰ ਹੋਏਗੀ, ਦੂਜੇ ਦੀ ਹੋਰ ਹੋਏਗੀ। ਲੇਕਿਨ ਗੁਰਮਤਿ ਜਿਹੜੀ ਦੇ ਦਿੱਤੀ ਗਈ ਹੈ ਔਰ ਗੁਰਮਤਿ ਇੱਕੋ ਹੀ ਰਹਿਣੀ ਹੈ ਔਰ ਉਹ ਸਾਰੇ ਸੰਸਾਰ ਵਾਸਤੇ ਇੱਕੋ ਹੀ ਰਹਿਣੀ ਹੈ। ਮਨ ਮਤ ਨਾਤਾ ਦੇਣਾ ਤੋੜ, ਗੁਰਸਿੱਖ ਸਿੱਖ ਸਮਝਾਈਆ, ਹਰ ਚਰਨ ਪ੍ਰੀਤੀ ਲੈਣੀ ਜੋੜ, ਪੁਰਖ ਅਕਾਲ ਇੱਕ ਮਨਾਈਆ। ਔਰ ਉਸ ਪਰਮਾਤਮਾ ਦੇ ਨਾਲ ਚਰਨ ਪ੍ਰੀਤੀ ਕਰਨੀ, ਕਿਹੜਾ? ਜਿਹੜਾ ਪੁਰਖ ਅਕਾਲ ਇੱਕੋ ਹੀ ਆ ਔਰ ਉਹ ਆਦਿ ਜੁਗਾਦਿ ਇੱਕੋ ਹੀ ਰਿਹਾ। ਜਗਤ ਵਿਕਾਰਾਂ ਦੇਣਾ ਹੋੜ, ਦਰ ਬੰਕ ਰਹਿਣ ਨਾ ਪਾਈਆ। ਜਗਤ ਵਿਕਾਰਾਂ ਦੇਣਾ ਹੋੜ, ਹੋੜ ਕੀ ਹੁੰਦਾ? ਛੱਡ ਦੇਣੇ, ਮਨਾਹੀ ਕਰ ਦਿੱਤੀ ਗਈ ਇੱਥੇ ਵੀ ਜਗਤ ਦੇ ਵਿਕਾਰਾਂ ਨੂੰ ਛੱਡਣਾ। ਸਤਿਗੁਰ ਪੂਰਾ ਆਪੇ ਜਾਏ ਬੌੜ, ਜਿਸ ਜਨ ਤੇਰੀ ਬਣਤ ਬਣਾਈਆ। ਜੇ ਅਸੀਂ ਜਗਤ ਵਿਕਾਰਾਂ ਨੂੰ ਛੱਡ ਦਿੰਦੇ ਹਾਂ ਤੇ ਆਪਣੀ ਮਨ ਮਤ ਨੂੰ ਛੱਡ ਦਿੰਦੇ ਹਾਂ, ਤੇ ਸਤਿਗੁਰ ਪੂਰਾ ਆਪਣੇ ਆਪ ਹੀ ਸਾਡੇ ਬੌੜ ਆਉਂਦਾ।
ਵੇਖੇ ਫਲ ਮਿੱਠਾ ਕੌੜ, ਲੱਖ 84 ਫੋਲ ਫਲਾਈਆ, ਧੁਰ ਦਰਗਾਹੀ ਰਿਹਾ ਦੌੜ, ਸ਼ਬਦ ਸਰੂਪੀ ਵੇਸ ਵਟਾਈਆ। ਕਿਉਂਕਿ ਸੰਸਾਰ ਦੇ ਵਿੱਚ ਜਦੋਂ ਆਉਂਦਾ ਹੈ ਤੇ ਉਹਨੂੰ ਵੇਸ ਕਿਹੜਾ ਵਟਾਉਂਦਾ ਵਾ? ਜਦੋਂ ਉਹ ਸਰੀਰ ਦੇ ਵਿੱਚ ਪ੍ਰਗਟ ਹੁੰਦਾ ਜਿਸ ਦੇ ਵਿੱਚ। ਘਰ ਵਿੱਚ ਘਰ ਲਗਾਇਆ ਪੌੜ, ਮਹਲ ਅਟਲ ਆਪ ਸੁਹਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਸਿੱਖਿਆ ਵਿੱਚ ਸੰਸਾਰ, ਦੇਵਨ ਹਾਰ ਆਪ ਨਿਰੰਕਾਰ, ਨਿਰਗੁਣ ਸਰਗੁਣ ਦੈ ਸਮਝਾਈਆ। ਇਹ ਕੀ ਦੇ ਦਿੱਤੀ ਗਈ ਆ ਸਾਨੂੰ? ਸੱਚੀ ਸਿੱਖਿਆ। ਔਰ ਇਸ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਨੇ ਇਹੀ ਸਿੱਖਿਆ ਦਿੱਤੀ ਹੈ ਕਿ ਆਪਣੀ ਮਨਮਤ ਦੇ ਘੋੜੇ ਨਹੀਂ ਦੌੜਾਉਣੇ ਆਪਾਂ। ਜੋ ਪਰਮੇਸ਼ਰ ਨੇ ਸਾਨੂੰ ਹੁਕਮ ਦਿੱਤਾ ਹੈ, ਸੋ ਲਿਖਾ ਦਿੱਤੇ ਆ, ਹਰ ਬਾਣੀ ਲਿਖਾ ਦਿੱਤੀ ਗਈ ਆ, ਉਹਦੇ ਉੱਤੇ ਹੀ ਚੱਲਣਾ ਹੈ। ਸੋ ਵੀਰ ਜੀਓ, ਹਰ ਬਾਣੀ ਤਾਂ ਅਜੇ ਲੰਬੀ ਆ, ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਪਾਸੋਂ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਛ ਵੱਧ ਘੱਟ ਹੋ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।